ਭਾਜੀ, ਕੀ ਨਾਮ ਹੈ ਜੀ? ਸਿਵਲ ਹਸਪਤਾਲ ਆਏ ਹੋ, ਇਲਾਜ ਕਰਾਇਆ, ਕਿੱਦਾਂ ਦਾ ਲੱਗਿਆ?
ਮੇਰਾ ਨਾਮ ਗੋਬਿੰਦ ਆ। ਮੈਂ ਆਪਣੇ ਡੈਡੀ ਦੇ ਮਤਲਬ ਕੂਲ੍ਹੇ ਦਾ ਆਪਰੇਸ਼ਨ ਕਰਵਾਉਣ ਵਾਸਤੇ ਆਇਆ ਸੀਗਾ ਤੇ ਇੱਥੇ ਮਤਲਬ ਕਿ ਇਲਾਜ ਵੀ ਵਧੀਆ ਹੋਇਆ ਵਾ। ਪਰ ਮੈਂ ਉਹਨਾਂ ਨੂੰ ਇਹ ਸੰਦੇਸ਼ ਦਊਂ ਜਿਹੜੇ ਕਹਿੰਦੇ ਆ ਕਿ ਮਤਲਬ ਕਿ ਇੱਥੇ ਇਲਾਜ ਸਰਕਾਰੀ 'ਚ ਨਹੀਂ ਹੁੰਦਾ ਵਾ, ਪਰ ਇਹ ਲੋਕਾਂ ਦੀ ਸੋਚ ਆ, ਡਿਪੈਂਡ ਕਰਦਾ। ਮੈਂ ਤਾਂ ਇਹ ਕਹੂੰਗਾ ਇੱਕ ਵਾਰ ਇਹ ਜ਼ਰੂਰ ਆਓ ਆਪਣੇ ਸਿਵਲ ਹਸਪੀਟਲ 'ਚ। ਇੱਥੇ ਵੀ ਸਾਰੇ ਸਟਾਫ ਵਧੀਆ ਨੇ, ਕੰਮ ਵਧੀਆ ਹੁੰਦਾ ਵਾ, ਇੱਥੇ ਦੇਖ ਰੇਖ ਵੀ ਵਧੀਆ ਹੁੰਦੀ ਹੈ।
ਤੁਸੀਂ ਇਹ ਗੱਲ ਦੱਸੋ, ਜਿਹੜਾ ਇਲਾਜ ਹੋਇਆ ਵਾ ਉਸ ਦਾ ਕੋਈ ਪੈਸਾ ਪੂਸਾ ਕੁਛ ਚਾਰਜ?
ਨਹੀਂ, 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 ਕੋਈ ਰੁਪਈਆ ਨਹੀਂ।
हम लोग से एक पैसा नहीं डॉक्टर लिया।
फ्री सेवा, फ्री?
हाँ, हाँ।
हम लोग का फ्री सेवा है, खान पान भी सही मिल रहा है।
कहाँ से हो, लुधियाना में रहते
ਹਾਂ, ਲੁਧਿਆਣੇ 'ਚ ਰਹਿੰਦੇ ਆ, ਪਰ ਰਹਿਣ ਵਾਲੇ ਆਪਾਂ ਯੂਪੀ ਤੋਂ ਆ।
ਠੀਕ ਹੈ ਜੀ, ਧੰਨਵਾਦ।
ਕੀ ਨਾਮ ਸਰ ਤੁਹਾਡਾ?
ਰਾਮ ਸਰੀ ਜੀ।
ਅੱਜ ਤੁਸੀਂ ਸਿਵਲ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਾਇਆ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ होता है।
ਕਿੰਨੀ ਦੇਰ ਤੋਂ ਪਰੇਸ਼ਾਨ ਚੱਲ ਰਹੇ ਸੀ ਤੁਸੀਂ ਬਿਮਾਰੀ ਨਾਲ?
ਸਾਲ ਸੇ ਜੀ।
ਤੇ ਕਿੰਨੇ ਦਿਨਾਂ ਦੇ ਵਿੱਚ ਸਿਵਲ ਹਸਪੀਟਲ ਨੇ ਤੁਹਾਨੂੰ ਠੀਕ ਕੀਤਾ?
15 ਦਿਨ ਵਿੱਚ।
ਕੀ ਆਪਰੇਟ ਕੀਤਾ ਕੋਈ ਜਾਂ ਕੋਈ ਮੈਡੀਸਿਨ ਜਾਂ ਕੋਈ ਇੰਜੈਕਸ਼ਨ ਲਗਾਇਆ?
ਮੈਡੀਸਿਨ ਦੀ ਔਰ ਟੀਕੇ ਵੀ ਲੱਗੀ।
ਜੀ। ਕੋਈ ਪੈਸਾ ਪੂਸਾ ਲਿਆ ਤੁਹਾਡੇ?
ਨਹੀਂ, ਸਾਡੇ ਕੋਲ ਕੋਈ ਪੈਸੇ ਨਹੀਂ, ਫਿਰ ਇਲਾਜ ਹੋਤੇ।
ਤੁਸੀਂ ਸੰਤੁਸ਼ਟ ਹੋ?
ਹਾਂਜੀ।
ਤੁਹਾਨੂੰ ਕੀ ਲੱਗਦਾ, ਕੀ ਮੈਸੇਜ ਦੇਣਾ ਚਾਹੀਦਾ ਜਿਹੜੇ ਪੰਜਾਬ ਦੇ ਲੋਕ, ਕਈਆਂ ਦਾ ਕਹਿਣਾ ਹੁੰਦਾ ਕਿ ਸਰਕਾਰੀ ਹਸਪੀਟਲ ਦੇ ਵਿੱਚ ਇਲਾਜ ਵਧੀਆ ਨਹੀਂ ਹੁੰਦਾ, ਕੀ ਮੈਸੇਜ ਕੀ ਦੇਣਾ?
ਨਹੀਂ, ਆਪਾਂ ਤਾਂ ਕਹਿੰਦੇ ਕਿ ਬਹੁਤ ਵਧੀਆ ਇਲਾਜ ਹੁੰਦਾ ਜੀ।
ਕਿੰਨੇ ਦਿਨ ਐਡਮਿਟ ਰਹੇ ਤੁਸੀਂ?
15 ਜੀ।
15 ਦਿਨ।
ਹੁਣ ਕਿੰਨੀ ਕੁ ਪ੍ਰੋਬਲਮ ਹੈ ਤੁਹਾਨੂੰ?
ਮੰਨ ਕੇ 75% ਠੀਕ ਹੈ ਜੀ।
ਅੱਛਾ ਜੀ, ਹੁਣ ਠੀਕ ਹੈ ਮਤਲਬ?
ਹਾਂਜੀ, ਹਾਂਜੀ।
ਤੇ ਜਿਹੜੇ ਇੱਥੇ ਦੇ ਸਟਾਫ ਨੇ ਕੋਆਪਰੇਟ ਕਰ ਰਹੇ ਨੇ ਤੁਹਾਡੇ ਨਾਲ ਪੂਰਾ ਵਧੀਆ ਤਰੀਕੇ ਨਾਲ?
ਹਾਂਜੀ, ਹਾਂਜੀ।
ਜੀ। ਕੀ ਮੈਸੇਜ, ਜਿਹੜੇ ਹੋਰ ਲੋਕ ਭੱਜਦੇ ਨੇ ਸਰਕਾਰੀ ਹਸਪਤਾਲਾਂ ਤੋਂ, ਪ੍ਰਾਈਵੇਟ ਜਾਂਦੇ ਨੇ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਕਹਿੰਦਾ ਕਿ ਜੀ ਹਸਪੀਟਲ ਵਿੱਚ ਸਰਕਾਰੀ ਵਿੱਚ ਆਵੇ।
ਜੀ, ਬਸ ਠੀਕ ਹੈ, ਧੰਨਵਾਦ। ਜੀ ਸਰ, ਅੱਜ ਦੋ ਪੇਸ਼ੈਂਟ ਆਏ ਸੀ ਸਿਵਲ ਹਸਪੀਟਲ ਦੇ ਵਿੱਚ, ਉਹ ਸੰਤੁਸ਼ਟ ਹੋ ਕੇ ਗਏ ਨੇ ਹਸਪੀਟਲ ਦੇ ਕੋਈ ਸਰਵਿਸ ਤੋਂ, ਕੀ ਕਹਿਣਾ ਚਾਹੁੰਦੇ?
ਦੇਖੋ, ਜਦੋਂ ਵੀ ਕੋਈ ਮਰੀਜ਼ ਸਾਡੇ ਕੋਲ ਆਉਂਦਾ ਹੈ, ਸਾਡੀ ਭਰਪੂਰ ਕੋਸ਼ਿਸ਼ ਰਹਿੰਦੀ ਹੈ ਕਿ ਵਾਟਸੋਐਵਰ ਜਿਹੜੀਆਂ ਜੋ ਵੀ ਸਾਡੇ ਕੋਲ ਸਰਵਿਸਿਜ਼ ਬੈਸਟ ਅਵੇਲੇਬਲ ਨੇ, ਅਸੀਂ ਉਹਨਾਂ ਨੂੰ ਉਹ ਸੇਵਾਵਾਂ, ਬਿਹਤਰੀਨ ਸੇਵਾਵਾਂ ਦਈਏ। ਇਸੇ ਕੜੀ ਦੇ ਤਹਿਤ ਜਿਹੜੇ ਹੈਗੇ ਨੇ, ਸਾਡੇ ਦੋ ਮਰੀਜ਼ ਡਿਸਚਾਰਜ ਹੋਏ ਆ ਟਰੋਮਾ ਵਾਰਡ ਚੋਂ। ਇੱਕ ਮਰੀਜ਼ ਤੇ ਉਹ ਹੈ ਜਿਹਦਾ ਪੋਸਟ ਆਪਰੇਟਿਵ ਕੇਅਰ ਲਈ ਸਾਡੇ ਕੋਲ ਆਇਆ ਸੀ and he is totally satisfied with the treatment provided at the civil hospital. And ਮੇਰੇ ਕੋਲ ਸਪੈਸ਼ਲੀ ਉਹ ਹੋ ਕੇ ਗਏ ਨੇ, ਸਾਰੇ ਸਟਾਫ ਦਾ ਧੰਨਵਾਦ ਕਰਕੇ ਗਏ ਨੇ, ਉਹਨਾਂ ਦਾ ਪੰਜ ਪੈਸੇ ਵੀ ਨਹੀਂ ਲੱਗੇ। ਦੂਸਰਾ ਪੇਸ਼ੈਂਟ ਜਿਹੜਾ ਆਇਆ ਸੀ, ਉਹ ਮੁੰਡੀਆਂ ਦਾ ਰਹਿਣ ਵਾਲਾ ਸੀ ਐਂਡ ਉਹ ਪੇਸ਼ੈਂਟ ਜਿਹੜਾ ਹੈਗਾ ਸੀ, CCF ਚ ਆਇਆ ਸੀ, ਜਿਹੜਾ ਕਿ ਹੁਣ ਬਿਲਕੁਲ ਠੀਕ ਹੋ ਕੇ ਜਾ ਰਿਹਾ ਹੈਗਾ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ ਜਦੋਂ ਇਦਾਂ ਦੇ ਮਰੀਜ਼ ਜਿਹੜੇ ਹੈਗੇ ਆ, ਠੀਕ ਹੋ ਕੇ ਜਾਂਦੇ ਆ। ਔਰ ਸਾਨੂੰ ਤੇ ਮਾਲਕ ਨੇ ਪ੍ਰੋਫੈਸ਼ਨ ਹੀ ਇਸ ਤਰ੍ਹਾਂ ਦਾ ਦਿੱਤਾ ਹੈ ਲੋਕ ਸੇਵਾ ਦਾ। ਅਗਰ ਲੋਕ ਸੰਤੁਸ਼ਟ ਨੇ ਤੇ ਡਾਕਟਰ ਨੂੰ ਉਹਦੀ ਜਿਹੜੀ ਹੈਗੀ ਇੱਕ ਅਲੱਗ ਹੀ ਤਰ੍ਹਾਂ ਦੀ ਖੁਸ਼ੀ ਮਿਲਦੀ ਹੈ। ਔਰ ਅਸੀਂ ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹਨੇ ਸਾਨੂੰ ਇਸ ਕਾਬਿਲ ਬਣਾਇਆ, ਅਸੀਂ ਮਰੀਜ਼ਾਂ ਦੀ ਜਿਹੜੀ ਹੈਗੀ ਹੈ ਸੇਵਾ ਕਰ ਸਕੇ। ਔਰ ਅਸੀਂ ਅੱਗੇ ਤੋਂ ਵੀ ਜਿਹੜਾ ਹੈ ਸਾਡਾ ਸਟਾਫ ਇਸ ਕੋਸ਼ਿਸ਼ 'ਚ ਲੱਗਿਆ ਰਹਿੰਦਾ ਕਿ ਜਿਹੜਾ ਵੀ ਮਰੀਜ਼ ਸਾਡੇ ਕੋਲ ਆਉਂਦਾ ਹੈ, ਉਹ ਸੈਟੀਸਫਾਈ ਹੋ ਕੇ ਜਾਵੇ।
ਠੀਕ ਹੈ, thank you.